ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 7 ਦਿਨਾਂ ਦੀ, ਯਾਨੀ ਕਿ 31 ਦਸੰਬਰ ਤੱਕ, ਸਾਲ ਦੇ ਅਖੀਰ ਤੱਕ ਮੌਸਮ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ। ਸਕਰੀਨ ਦੇ ਉੱਤੇ ਜੀ ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਆ। 24 ਦਸੰਬਰ ਦਾ ਦਿਨ ਹੈ ਅੱਜ ਤੇ ਦੁਪਹਿਰ ਦੇ ਲਗਭਗ 12 ਵੱਜਣ ਜਾ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕੱਲ੍ਹ ਦੀ ਵੀਡੀਓ ਦੇ ਵਿੱਚ ਕਿ ਜਿਹੜਾ ਸਿਸਟਮ ਚੱਲਦਾ ਪਿਆ ਪਿਛਲੇ 48 ਘੰਟਿਆਂ ਤੋਂ, ਇਹਨੇ ਹਾਲੇ ਟੁੱਟਵੀਂ ਬੱਦਲਵਾਈ ਦੇ ਨਾਲ ਗੁਜ਼ਰਦੇ ਰਹਿਣਾ ਯੂਪੀ ਦੇ ਉੱਪਰੋਂ ਔਰ ਪੰਜਾਬ ਹਰਿਆਣਾ ਦੇ ਕੁਝ ਖੇਤਰਾਂ ਦੇ ਉੱਪਰੋਂ। ਤੇ ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਅੱਜ ਵੀ ਗੁਜ਼ਰ ਰਹੀ ਹੈ ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਹਾਲੇ ਵੀ ਹਲਕੀ ਕਿਣਮਿਣ ਇਹ ਸਿਸਟਮ ਦੇ ਰਿਹਾ। ਤੇ ਅੱਜ ਸ਼ਾਮ ਤੱਕ, ਯਾਨੀ ਕਿ 4-5 ਵਜੇ ਤੱਕ ਇਹ ਸਿਸਟਮ ਨੇ ਪਾਰ ਲੰਘ ਜਾਣਾ ਜੀ ਪੰਜਾਬ ਦੇ ਉੱਪਰ ਦੀ। ਤੇ ਜਿਹੜੇ ਪਹਾੜੀ ਖੇਤਰ ਆ, ਉੱਤਰਾਖੰਡ, ਹਿਮਾਚਲ ਦੀ ਗੱਲ ਕਰੀਏ ਜਾਂ ਜੰਮੂ ਕਸ਼ਮੀਰ ਦੇ ਉੱਪਰਲੇ ਖੇਤਰ ਆ ਜਿਹੜੇ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਬਰਫ਼ਬਾਰੀ ਦਾ ਦੌਰ ਇਸ ਵੇਲੇ ਚੱਲ ਰਿਹਾ। ਆਉਂਦੇ ਦਿਨਾਂ ਤੱਕ ਸੀਤ ਲਹਿਰ ਹੋਰ ਜ਼ੋਰ ਫੜੇਗੀ, ਕਿਉਂਕਿ ਤੁਹਾਨੂੰ ਅਸੀਂ ਇੱਕ ਅਪਡੇਟ ਦਿੱਤੀ ਸੀ ਕਿ ਇਹ ਸਿਸਟਮ ਤੋਂ ਬੈਕ ਟੂ ਬੈਕ ਇੱਕ ਹੋਰ ਸਿਸਟਮ ਆਏਗਾ 27, 28, 29 ਨੂੰ, ਤੇ ਉਹਦੇ ਵਿੱਚ ਪਰਿਵਰਤਨ ਆਇਆ ਜੀ। ਉਹ ਸਿਸਟਮ ਹੁਣ ਉਸ ਲੈਵਲ 'ਤੇ ਲੱਗਦਾ ਜਾਪ ਨਹੀਂ ਰਿਹਾ ਜਿੰਨੀ ਉਮੀਦ ਸੀ। ਹਾਲਾਂਕਿ ਉਸ ਤੋਂ ਪਹਿਲਾਂ ਇਹ ਜਿਹੜਾ ਸਿਸਟਮ ਲੰਘ ਕੇ ਗਿਆ, ਇਹ ਕਾਫੀ ਖੇਤਰਾਂ ਨੂੰ ਕਵਰ ਕਰ ਗਿਆ ਅਤੇ ਕਾਫੀ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਬੂੰਦਾਬਾਂਦੀ ਵੀ ਦੇ ਕੇ ਗਿਆ। ਅਤੇ ਆਉਣ ਵਾਲਾ ਜਿਹੜਾ ਸਿਸਟਮ ਹੋਏਗਾ ਹੁਣ 27, 28, 29 ਨੂੰ ਲੱਗੇਗਾ ਜ਼ਰੂਰ, ਪਰ ਉਸ ਲੈਵਲ 'ਤੇ ਨਹੀਂ ਲੱਗਣਾ। ਕਿਤੇ ਕਿਤੇ ਹਲਕੀਆਂ ਫੁਹਾਰਾਂ ਉਹ ਸਿਸਟਮ ਦੇ ਸਕਦਾ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਦੇ ਨਾਲ ਸਿਸਟਮ ਨੇ ਅੱਗੇ ਅੱਗੇ ਲੰਘ ਜਾਣਾ ਅਤੇ 27, 28, 29 ਨੂੰ ਇਹ ਸਿਸਟਮ ਫਿਰ ਐਂਟਰੀ ਕਰੇਗਾ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੋਣਗੇ। ਕੁਛ ਖੇਤਰਾਂ ਦੇ ਵਿੱਚ ਜ਼ਰੂਰ ਬਣ ਸਕਦੇ ਨੇ, ਭਾਵੇਂ ਉਹ ਪੁਆਧ ਖੇਤਰ ਹੈ, ਭਾਵੇਂ ਉਹ ਕੇਂਦਰੀ ਮਾਲਵਾ ਹੈ, ਯਾਨੀ ਕਿ ਹਰਿਆਣਾ ਪੰਜਾਬ ਦੇ ਉਹ ਖੇਤਰ ਜਿਹੜੇ ਉੱਪਰਲੇ ਪਾਸੇ ਲੱਗਦੇ ਆ, ਪੁਆਧ, ਚੰਡੀਗੜ੍ਹ, ਮੋਹਾਲੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਯਮੁਨਾ ਨਗਰ, ਪੰਚਕੂਲਾ, ਜਗਾਧਰੀ ਔਰ ਦੂਜੇ ਪਾਸੇ ਅਲੀਗੜ੍ਹ, ਮੁਰਾਦਾਬਾਦ, ਮੁਜ਼ੱਫਰਪੁਰ, ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਇਹ ਸਿਸਟਮ ਫਿਰ ਪ੍ਰਭਾਵਿਤ ਕਰ ਸਕਦਾ, ਜਿਹੜਾ 27, 28 ਅਤੇ 29 ਨੂੰ ਲੱਗਣਾ ਜੀ। ਪੰਜਾਬ ਦੇ ਕਹਿ ਲਈਏ ਕਿ ਬਹੁਤੇ ਭਾਗਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਜ਼ਰੂਰ ਗੁਜ਼ਰ ਸਕਦੀ ਹੈ, ਪਰ ਮੀਂਹ ਦੇ ਆਸਾਰ ਘੱਟ ਰਹਿਣਗੇ। ਅਤੇ ਆਉਣ ਵਾਲੇ ਜੇਕਰ ਦਿਨਾਂ ਦੀ ਗੱਲ ਕਰੀਏ, ਅੱਜ 24 ਤਰੀਕ ਹੈ, 25, 26, 27 ਇਹਨਾਂ ਤਿੰਨ ਦਿਨਾਂ ਦੇ ਦਰਮਿਆਨ ਮੌਸਮ ਲਗਭਗ ਆਪਣਾ ਸਾਫ਼ ਰਹੇਗਾ, ਧੁੱਪ ਜਿਹੜੀ ਲੱਗਦੀ ਰਹੇਗੀ। ਜਿਹੜਾ ਬਰਫ਼ਬਾਰੀ ਦਾ ਦੌਰ ਪਹਾੜਾਂ ਦੇ ਵਿੱਚ ਚੱਲ ਰਿਹਾ ਹੈ, ਉਹਦੇ ਸਦਕਾ ਜਿਹੜੀਆਂ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਪੱਛੋਂ ਇੱਕ ਵਾਰ ਫਿਰ ਤੋਂ ਵਾਪਸੀ ਕਰੇਗੀ। ਅਤੇ ਆਉਂਦੇ 72 ਘੰਟਿਆਂ ਤੱਕ ਫਿਲਹਾਲ ਮੌਸਮ ਵਿਭਾਗ ਨੇ ਜਿਹੜੇ ਅਲਰਟ ਜਾਰੀ ਕੀਤੇ ਨੇ, ਉਹ ਸੰਘਣੀ ਧੁੰਦ ਨੂੰ ਲੈ ਕੇ ਨੇ। ਸੋ ਅੱਜ ਵੀ ਧੁੰਦ ਦੇ ਜਿਹੜੇ ਅਲਰਟ ਸੀਗੇ ਉਹ ਜਾਰੀ ਕੀਤੇ ਗਏ ਸੀ, ਪਰ ਅੱਜ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਵੇਖਣ ਨੂੰ ਮਿਲੀ। ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਜਿੱਥੇ ਹਲਕੀ ਧੁੰਦ ਸੀ, ਉਹ ਵੀ ਹੁਣ ਮੌਸਮ ਹੁਣ ਸਾਫ਼ ਹੋ ਚੁੱਕਿਆ ਜੀ। ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ, ਟੁੱਟੀ ਬੱਦਲਵਾਈ ਗੁਜ਼ਰ ਰਹੀ ਹੈ। ਆਉਂਦੇ 48 72 ਘੰਟੇ ਮੌਸਮ ਸਾਫ਼ ਰਹੇਗਾ ਜੀ, ਪੱਛੋਂ ਫਿਰ ਤੋਂ ਚੱਲੇਗੀ। 27, 28, 29 ਨੂੰ ਫਿਰ ਤੋਂ ਪੂਰਾ ਵਾਪਸੀ ਕਰੇਗਾ ਅਤੇ ਸਿਸਟਮ ਐਂਟਰੀ ਕਰੇਗਾ। ਟੁੱਟਵੀਂ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਗੁਜ਼ਰ ਸਕਦੀ ਹੈ। ਮੀਂਹ ਦੇ ਆਸਾਰ ਰਾਜਸਥਾਨ ਵਿੱਚ ਬਿਲਕੁਲ ਨਹੀਂ ਹੈ, ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਬੂੰਦਾਬਾਂਦੀ ਹੋ ਜਾਵੇ।
ਹਰਿਆਣੇ ਦੇ ਉੱਪਰਲੇ ਖੇਤਰ ਯਾਨੀ ਕਿ ਪੂਰਬੀ ਖੇਤਰਾਂ ਦੇ ਵਿੱਚ ਔਰ ਪੰਜਾਬ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਆਸਾਰ ਰਹਿਣਗੇ ਕਿ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ ਜੀ। ਬਾਕੀ ਪਹਾੜੀ ਖੇਤਰਾਂ ਦੇ ਵਿੱਚ 27, 28, 29 ਤਰੀਕ ਨੂੰ ਬਰਫ਼ਬਾਰੀ ਦਾ ਇੱਕ ਹੋਰ ਦੌਰ ਜਿਹੜਾ ਲੱਗ ਸਕਦਾ। ਸੋ ਇਸ ਤੋਂ ਇਲਾਵਾ 31 ਤਰੀਕ ਤੱਕ ਕੋਈ ਵੱਡਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਜੀ। ਬਾਕੀ ਜੇਕਰ ਕੋਈ ਤਬਦੀਲੀ ਆਉਂਦੀ ਹੈ ਸਿਸਟਮ ਦੇ ਵਿੱਚ, ਤੁਹਾਡੇ ਨਾਲ ਡੇਲੀ ਅਪਡੇਟ ਜਿਹੜੀ ਹੈ ਤੁਹਾਨੂੰ ਦੇ ਦਿੱਤੀ ਜਾਏਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।